ਦੀਦੀ, ਆਪਾਂ ਲੇਟ ਬੜਾ ਹੋ ਗਏ, ਮੰਮੀ ਬੋਲਣਗੇ ਤਾਂ ਨਹੀਂ?
ਕੋਈ ਗੱਲ ਨੀ, ਨਹੀਂ ਬੋਲਦੇ ਕੁਛ।
ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਸੀ ਜਾਣ ਵੇਲੇ ਵੀ ਮੂੰਹ ਜਿਹਾ ਬਣਾਇਆ ਹੋਇਆ ਸੀਗਾ।
ਯਾਰ, ਹੁਣ ਟਾਈਮ ਕੋਈ ਗੱਲ ਨਹੀਂ ਯਾਰ, ਟਾਈਮ ਤਾਂ ਲੱਗ ਹੀ ਜਾਂਦਾ ਹੁਣ ਕਿਤੇ ਚਲੇ ਜਾਓ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਆ ਗਈਆਂ ਵੱਡੀਆਂ ਮਹਾਰਾਣੀਆਂ, ਹਿੜ ਹਿੜ ਕਰਦੀਆਂ ਘੁੰਮਣ ਸਾਰਾ ਦਿਨ ਗੱਡੀ ਲੈ ਕੇ, ਕਦੇ ਇੱਧਰ ਕਦੇ ਉੱਧਰ ਤੁਰ ਜਾਣਾ ਆ। ਵੱਡੀ ਤਾਂ ਨਕੰਮੀ ਹੈਗੀ ਸੀ, ਨਾਲ ਛੋਟੀ ਨੂੰ ਵੀ ਨਕੰਮੀ ਬਣਾ ਦਿੱਤਾ ਆ। ਚਾਹ ਦਾ ਗਲਾਸ ਕਹਿ ਦੋ ਫੜਾਣੇ ਨੂੰ, ਉਹ ਨਹੀਂ ਇਹਨਾਂ ਤੋਂ ਫੜਾਇਆ ਜਾਂਦਾ।
ਯਾਰ, ਮਾਤਾ ਨੇ ਕਦੇ ਮੂੰਹ ਬਣਾਇਆ ਪਿਆ ਸੀ?
ਪਤਾ ਨਹੀਂ ਦੀਦੀ, ਮੈਨੂੰ ਤਾਂ
ਸਾਰਾ ਕੰਮ ਤਾਂ ਅਸੀਂ ਕਰਕੇ ਗਏ ਸੀਗੇ, ਪਤਾ ਨਹੀਂ ਕਿਉਂ ਮੂੰਹ ਬਣਾ ਰੱਖਿਆ ਸੀਗਾ।
ਪਤਾ ਨਹੀਂ, ਦੇਖ ਕੇ ਮਾਰਕੀਟ ਦੇ ਨਾਂ ਤੋਂ ਹੀ ਚਿੜਨ ਲੱਗ ਜਾਂਦੀ ਆ ਮਾਤਾ।
ਪਤਾ ਨਹੀਂ ਯਾਰ, ਮੈਨੂੰ ਤਾਂ ਲੱਗਦਾ ਸਾਨੂੰ ਦੋਨਾਂ ਨੂੰ ਇਕੱਠਿਆਂ ਦੇਖ ਕੇ ਨਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ।
ਮੈਨੂੰ ਤਾਂ ਆਪ, ਆਪਾਂ ਤੇ ਇੰਨੇ ਵਧੀਆ ਸੂਟ ਵੀ ਲਿਆਂਦੇ, ਪਤਾ ਨਹੀਂ ਕੀ ਕਹੂਗੀ ਵੀ ਮੇਰੇ ਲਈ ਕੋਈ ਸੂਟ ਹੀ ਨਹੀਂ ਲਿਆਂਦਾ, ਆਪਾਂ ਨੂੰ ਤਾਂ ਕੋਈ ਪਸੰਦ ਹੀ ਨਹੀਂ ਆਇਆ, ਨਾ ਆਪਾਂ ਲਿਆ ਉਹਦੇ ਲਈ ਸੂਟ।
ਨਾਲੇ ਮੈਂ ਤੁਹਾਨੂੰ ਕਿਹਾ ਵੀ ਤਾਂ ਹੈ ਕਿ ਮਾਤਾ ਨੂੰ ਨਾਲ ਲੈ ਕੇ ਜਾਵਾਂਗੇ ਤੇ ਪਸੰਦ ਦੇ ਦੋ ਸੂਟ ਦਵਾ ਦਾਂਗੇ।
ਹਾਂ। ਹਾਂਜੀ ਹਾਂ, ਕੋਈ ਨਾ, ਫਿਰ ਲੈ ਜਾਂਗੇ, ਦੇਖ ਲੈਂਦੇ ਹਾਂ ਕੀ ਕਹਿੰਦੀ ਆ ਮਾਤਾ।
ਪਤਾ ਨਹੀਂ ਕੀ ਕੁਛ ਲੈ ਕੇ ਆਈਆਂ ਨੇ। ਚੁੱਪ ਕਰਕੇ ਲੈ ਜਾਂਦੀ ਹੈ, ਦਿਖਾਉਂਦੀ ਹੈ ਵੀ ਨਹੀਂ ਕੁਛ। ਜੇ ਚਾਹ ਦਾ ਕੱਪ ਮੰਗ ਲਵਾਂ ਤਾਂ ਇਹਨਾਂ ਨੂੰ ਪਿੱਸੂ ਪੈ ਜਾਂਦੇ ਨੇ। ਕੀ ਲਿਆਈਆਂ, ਕੀ ਨਹੀਂ ਲਿਆਈਆਂ, ਕੋਈ ਕੁਛ ਵੀ ਨਹੀਂ ਦੱਸਦੀਆਂ ਹੈ ਕੀ ਕੁਛ ਲੈ ਕੇ ਆਣਾ ਆ। ਮੇਰੀ ਤਾਂ ਇੱਕ ਵੀ ਗੱਲ ਨਹੀਂ ਮੰਨਦੀਆਂ ਹੈਗੀਆਂ। ਇਹਨਾਂ ਨੇ ਤਾਂ ਮੁੰਡੇ ਵੀ ਮੇਰੇ ਪਿੱਛੇ ਲਾਏ ਹੋਏ ਨੇ ਆਪਣੇ। ਮੈਂ ਕੀ ਕਰਾਂ ਇਹਨਾਂ ਦਾ? ਮੈਂ ਤਾਂ ਬਹੁਤ ਪਰੇਸ਼ਾਨ ਆ ਇਹਨਾਂ ਤੋਂ। ਪਤਾ ਨਹੀਂ ਮਹਾਰਾਣੀਆਂ ਕਿਵੇਂ ਬੈਠੀਆਂ ਨੇ। ਚਾਹ ਦਾ ਕੱਪ ਕਿਹਾ ਸੀ, ਉਹ ਨਹੀਂ ਇਹਨਾਂ ਤੋਂ ਦਿੱਤਾ ਜਾਂਦਾ ਹੈਗਾ। ਚਲੋ, ਆਪੇ ਬਣਾ ਲੈਂਦੀ ਆ ਚਾਹ। ਚਾਹ ਤਾਂ ਮੈਂ ਆਪੇ ਬਣਾ ਲੂੰ, ਮੈਂ ਵੀ ਇਹਨਾਂ ਦੀ ਸੱਸ ਆ। ਜੋੜੀ ਤਾਂ ਇਹਨਾਂ ਦੀ ਮੈਂ ਤੋੜ ਕੇ ਹਟੂੰ। ਰਵਿੰਦਰ ਪੁੱਤ, ਗੱਲ ਸੁਣੀ।
ਹਾਂਜੀ ਮੰਮੀ, ਆਈ ਜਰਾ। ਹਾਂਜੀ ਮੰਮੀ।
ਜਾ ਪੁੱਤ, ਬਾਹਰੋਂ ਸਬਜ਼ੀ ਲੈ ਆਓ ਜਾ ਕੇ।
ਠੀਕ ਹੈ ਮੰਮੀ, ਲੈ ਕੇ ਆਉਂਦੀ।
ਹਾਂ, ਠੀਕ ਆ। ਨਵੀਂ ਪੁੱਤਰ, ਇੱਧਰ ਆਓ। ਠੀਕ।
ਹਾਂਜੀ ਮੰਮੀ ਜੀ, ਆ ਗਈ। ਮੰਮੀ ਜੀ, ਹਾਂਜੀ, ਤੁਸੀਂ ਬੁਲਾਇਆ ਸੀਗਾ ਮੈਨੂੰ?
ਹਾਂ ਪੁੱਤ, ਇੱਥੇ ਬੈਠ।
ਹਾਂਜੀ। ਮੰਮੀ।
ਦੇਖ, ਤੂੰ ਮੇਰੀ ਪਿਆਰੀ ਨੂੰਹ ਆ, ਲਾਡਲੀ ਨੂੰਹ ਆ।
ਹਾਂਜੀ ਮੰਮੀ।
ਠੀਕ ਆ, ਤੂੰ ਉਹਨੂੰ ਕਿਉਂ ਪੁੱਤ ਆਪਣੇ ਮਗਰ ਲਗਾਇਆ ਹੋਇਆ ਆ?
ਹਮ, ਕੀ ਹੋਇਆ?
ਤੁਸੀਂ ਕੱਲ੍ਹ ਇੰਨਾ ਕੁਛ ਖਰੀਦ ਕੇ ਲਿਆਂਦੇ ਆ ਕੱਪੜੇ ਲੀੜੇ, ਇੰਨਾ ਖਰਚਾ ਕਰਕੇ ਆਂਦਾ, ਖਰਚਾ ਕੀਤਾ ਕਿਹਨੇ ਆ?
ਮੈਂ ਕਿਵੇਂ?
ਤੁਸੀਂ ਕੀਤਾ ਆ।
ਚਲੋ ਕੋਈ ਨਹੀਂ ਮੰਮੀ ਜੀ, ਮੇਰੇ ਮੈਂ ਤਾਂ ਬੜੇ ਸਿਸਟਰ ਹੀ ਸਮਝਦੀ ਹਾਂ ਉਹਨਾਂ ਨੂੰ, ਕਦੇ ਜਠਾਣੀ ਵਾਲੀ ਫੀਲਿੰਗ ਤਾਂ ਮੈਂ ਲਈ ਓ ਨਹੀਂ ਹੈਗੀ।
ਫਿਰ ਵੀ ਫਿਰ ਵੀ ਪੁੱਤ ਕੁਛ ਧਿਆਨ ਨਾਲ ਹੁੰਦਾ, ਕੱਲ੍ਹ ਨੂੰ ਆਪਣੇ ਖਰਚੇ ਵੀ ਕਰਨੇ ਨੇ, ਆਪਣਾ ਵੀ ਦੇਖਣਾ ਆ। ਕਿਤੇ ਇਹ ਤਾਂ ਨਹੀਂ ਹੈ ਕਿ ਦੂਸਰਿਆਂ ਦੇ ਪਿੱਛੇ ਹੀ ਆਪਣੇ ਪੈਸਾ ਬਰਬਾਦ ਕਰਨਾ ਹੈ, ਹੈ ਨਾ?
ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਇਹੋ ਜਿਹਾ ਕੁਛ ਨਹੀਂ ਹੈਗਾ, ਨਾ ਦੀਦੀ ਦੇ ਦਿਲ 'ਚ ਨਾ ਮੇਰੇ ਦਿਲ 'ਚ ਇਹੋ ਜਿਹਾ ਕੁਛ।
ਫਿਰ ਵੀ ਪੁੱਤ ਤੂੰ ਮੇਰੀ ਲਾਡਲੀ ਨੂੰਹ ਆ, ਇਸ ਕਰਕੇ ਮੈਂ ਤੇਰਾ ਸੋਚਦੀ ਆ, ਮੈਂ ਤਾਂ ਤੈਨੂੰ ਸਮਝਾ ਰਹੀ ਹਾਂ ਇਹ ਗੱਲਾਂ ਵੀ ਆਪਣਾ ਧਿਆਨ ਨਾਲ ਵਰਤੋ। ਠੀਕ ਹੈ।
ਕੋਈ ਨਹੀਂ ਮੰਮੀ ਜੀ, ਮੈਂ ਤਾਂ ਦੇਖੋ ਮੇਰੇ ਵੱਲੋਂ ਤਾਂ ਇਹੋ ਜਿਹੀ ਕੁਛ ਵੀ ਨਹੀਂ ਹੈਗਾ ਵੀ ਮੈਂ ਦੀਦੀ ਨੂੰ ਕੁਛ ਗਲਤ ਸਮਝਾਂ, ਪਰ ਚਲੋ ਪਿਆਰ ਮੁਹੱਬਤ ਤਾਂ ਹੈਗਾ ਹੀ ਆਪਸ 'ਚ, ਜੋ ਵੀ ਥੋੜ੍ਹਾ ਬਹੁਤ ਖਰਚਾ ਕਰ ਦਿੰਦੇ ਇੰਨੇ 'ਚ ਚੱਲ ਕੀ ਹੋ ਗਿਆ।
ਹੂੰ ਹਾਂ ਹੂੰ ਮੈਂ ਤਾਂ ਪੁੱਤ ਤੁਹਾਡੇ ਭਲੇ ਦੀ ਉਹ ਗੱਲ ਕਰਦੀ ਆ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ।
ਨਹੀਂ, ਸਾਨੂੰ ਕੀ ਪਰੇਸ਼ਾਨੀ ਆਉਣੀ ਹੈ ਇਹ 'ਚ ਮੰਮੀ ਜੀ।
ਬਾਕੀ ਤੁਸੀਂ ਸੋਚ ਲਓ ਪੁੱਤ ਆਪਣਾ, ਕੋਈ ਨਹੀਂ।
ਠੀਕ।
ਠੀਕ, ਦੇਖੋ ਪੁੱਤ, ਕੱਲ੍ਹ ਨੂੰ ਤੁਸੀਂ ਆਪਣਾ ਘਰ ਦੇਖਣਾ ਆ, ਆਪਣੇ ਬੱਚਿਆਂ ਨੂੰ ਦੇਖਣਾ ਆ, ਠੀਕ ਆ? ਬਾਕੀ ਕਹਿਣਾ ਮੇਰਾ ਫਰਜ਼ ਸੀ ਤੁਹਾਨੂੰ।
ਹਾਂਜੀ ਮੰਮੀ ਜੀ, ਕਹਿ ਤਾਂ ਤੁਸੀਂ ਸਹੀ ਰਹੇ ਹੋ।
ਰਵਿੰਦਰ ਪੁੱਤ, ਨਵੀਂ ਕਿੱਥੇ ਆ?
ਹਾਂਜੀ ਮੰਮੀ। ਉਹਨਾਂ ਦੀ ਮੰਮੀ ਦਾ ਫੋਨ ਆਇਆ, ਸ਼ਾਇਦ ਉਹ ਉੱਪਰ ਗਏ ਨੇ ਗੱਲ ਕਰਨ।
ਅੱਛਾ ਪੁੱਤ, ਕੱਪੜੇ ਬਾਅਦ ਚੋਂ ਪ੍ਰੈਸ ਕਰੀ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ ਮੰਮੀ। ਹਾਂਜੀ ਮੰਮੀ, ਦੱਸੋ।
ਉਹ ਤੇਰੇ ਤੋਂ ਸਾਰਾ ਘਰ ਦਾ ਕੰਮ ਕਰਵਾਉਂਦੀ ਆ, ਤੈਨੂੰ ਉਹ ਦੋ ਸੂਟ ਦੇ ਕੇ ਉਹ ਪਤਾ ਨਹੀਂ ਕਿੰਨਿਆਂ ਕੁ ਨੂੰ ਦੱਸਦੀ ਫਿਰਦੀ ਆ ਕਿ ਮੈਂ ਦੋ ਦੋ ਹਜ਼ਾਰ ਰੁਪਏ ਦੇ ਸੂਟ ਦਵਾਏ ਆ।
ਨਹੀਂ ਨਹੀਂ ਮੰਮੀ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਕੋਈ ਭੁਲੇਖਾ ਲੱਗਿਆ। ਉਹ ਤਾਂ ਬੜੇ ਚੰਗੇ ਨੇ, ਉਹ ਤਾਂ ਮੈਨੂੰ ਆਪ ਕਹਿੰਦੇ ਨੇ ਕਿ ਮੇਰੇ ਨਾਲ ਜਾਇਆ ਕਰੋ, ਘੁੰਮਿਆ ਫਿਰਿਆ ਕਰੋ, ਥੋੜ੍ਹਾ ਬਾਹਰ ਨਿਕਲਿਆ ਕਰੋ, ਸਾਰਾ ਦਿਨ ਘਰ ਬੈਠੇ ਰਹਿੰਦੇ ਹੋ।
ਹੂੰ
ਤੇ ਤਾਂ ਹੀ ਤਾਂ ਮੈਂ ਉਹਨਾਂ ਦੇ ਨਾਲ ਜਾਂਦੀ ਹਾਂ, ਇਹੋ ਜਿਹੀ ਤਾਂ ਮੰਮੀ ਜੀ ਕੋਈ ਗੱਲ ਨਹੀਂ ਹੈਗੀ।
ਨਹੀਂ ਪੁੱਤ, ਬਾਕੀ ਤੂੰ ਖੁਦ ਹੀ ਸਮਝਦਾਰ ਆ, ਤੈਨੂੰ ਪਤਾ ਆ ਕਿ ਕਿਸ ਤਰ੍ਹਾਂ ਚੱਲਣਾ ਹੈ, ਕਿਸ ਤਰ੍ਹਾਂ ਨਹੀਂ। ਪੁੱਤ ਉਹ ਤਾਂ ਨੌਕਰੀ ਕਰਦੀ ਆ, ਉਹ ਤਾਂ ਤੈਨੂੰ ਦੋ ਦੋ ਹਜ਼ਾਰ ਰੁਪਏ ਦੇ ਸੂਟ ਵੀ ਦਵਾ ਦੂ, ਕੱਲ੍ਹ ਨੂੰ ਤੈਨੂੰ ਦਵਾਉਣਾ ਪਊਗਾ, ਤੂੰ ਦਵਾ ਦੇਂਗੀ?
ਨਹੀਂ ਨਹੀਂ ਮੰਮੀ ਜੀ, ਮੈਂ ਕਿੱਥੋਂ ਦਵਾ ਦਾਂਗੀ? ਮੈਂ ਤਾਂ ਘਰ ਰਹਿੰਦੀ ਹਾਂ ਔਰ ਮੈਂ ਤਾਂ ਕਿਹੜਾ ਕੋਈ ਨੌਕਰੀ ਕਰਦੀ ਹਾਂ, ਮੈਂ ਤਾਂ ਇੱਕ ਹਾਊਸ ਵਾਈਫ ਹਾਂ, ਮੈਂ ਤਾਂ ਨਹੀਂ ਦਵਾ ਸਕਦੀ ਉਹਨਾਂ ਨੂੰ ਇੰਨੇ ਮਹਿੰਗੇ ਸੂਟ।
ਹੂੰ ਤਾਂ ਹੀ ਪੁੱਤ ਤੈਨੂੰ ਮੈਂ ਸਮਝਾਨੀ ਆ ਵੀ ਆਪਣਾ ਠੀਕ ਢੰਗ ਨਾਲ ਵਰਤੋ, ਠੀਕ ਆ? ਆਪਣਾ ਫਾਸਲਾ ਰੱਖੋ। ਹਾਂ, ਆਪਣਾ ਹਿਸਾਬ ਦਾ ਚੱਲੋ, ਉਹ ਤਾਂ ਨੌਕਰੀ ਪੇਸ਼ੇ ਵਾਲੀ ਆ।
ਠੀਕ ਹੈ ਮੰਮੀ ਜੀ। ਵੈਸੇ ਮੰਮੀ ਜੀ ਕਹਿ ਤਾਂ ਠੀਕ ਹੀ ਰਹੇ ਨੇ, ਜੇ ਕੱਲ੍ਹ ਉਹਨਾਂ ਨੇ ਮੈਨੂੰ ਕਹਿ ਤਾ ਕਿ ਮੈਨੂੰ ਸੂਟ ਦਵਾ ਦੇ ਤਾਂ ਮੈਂ ਕਿੱਥੋਂ ਦਵਾਉਂਗੀ? ਮੈਨੂੰ ਲੱਗਦਾ ਹੁਣ ਮੈਨੂੰ ਉਹਨਾਂ ਤੋਂ ਥੋੜ੍ਹੀ ਦੂਰੀ ਬਣਾਉਣੀ ਹੀ ਪੈਣੀ ਆ। ਹੂੰ।
ਕਹਿੰਦੇ ਸੀ ਕਿ ਤੇਰੇ ਤੁਹਾਡੇ ਨਾਲ ਗੱਲ ਨਾ ਕਰਾਂ, ਤੁਹਾਡੇ ਨਾਲ ਕੋਈ ਸੂਟ ਲੈਣ ਨਾ ਜਾਵਾਂ।
ਮੈਨੂੰ ਵੀ ਕਹਿ ਰਹੇ ਸੀ, ਕਹਿੰਦੇ ਇਹਨੂੰ ਸੂਟ ਨਾ ਲੈ ਕੇ ਦੇ, ਕਹਿੰਦੇ ਤੁਹਾਨੂੰ ਵੀ ਕਹਿ ਰਹੇ ਸੀ ਦੀਦੀ?
ਹਾਂ, ਮੈਨੂੰ ਵੀ ਬੁਲਾਇਆ ਅਲੱਗ ਉਹਨਾਂ ਨੇ, ਬੜੇ ਪਿਆਰ ਨਾਲ ਬੋਲ ਰਹੇ ਸੀ। ਮੈਂ ਕਿਹਾ ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਅੱਜ।
ਮੈਨੂੰ ਪਤਾ ਕੀ ਕਹਿੰਦੇ, ਕਹਿੰਦੇ ਤੂੰ ਇਹਨੂੰ ਸੂਟ ਨਾ ਲੈ ਕੇ ਦਿਆ ਕਰ, ਆਪਣੇ ਘਰ ਬਾਰੇ ਸੋਚ, ਆਪਣੇ ਘਰ ਬਾਰੇ ਅਹ, ਜੋੜੇਂਗੀ ਕਿ ਤੇ ਇਹਦੇ ਘਰ ਜੋੜੇਂਗੀ?
ਹਾਂ, ਮੈਨੂੰ ਕਹਿੰਦੇ ਕਿ ਕੱਲ੍ਹ ਨੂੰ ਜੇ ਅੱਜ ਤੈਨੂੰ ਦੋ ਹਜ਼ਾਰ ਦਾ ਸੂਟ ਲੈ ਕੇ ਦਿੱਤਾ, ਕੱਲ੍ਹ ਨੂੰ ਤੈਨੂੰ ਕਹੂਗੀ ਮੈਨੂੰ ਦਸ ਹਜ਼ਾਰ ਦਾ ਸੂਟ ਲੈ ਕੇ ਦੇ, ਤੂੰ ਕਿੱਥੋਂ ਲੈ ਕੇ ਦੇਂਗੀ? ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਦੇ ਸੀ। ਮੈਂ ਤਾਂ ਸੁਣ ਕੇ ਹੈਰਾਨ ਰਹਿ ਗਈ।
ਹੂੰ। ਤੁਸੀਂ ਤੁਹਾਨੂੰ ਜਦੋਂ ਸਬਜ਼ੀ ਲੈਣ ਨਹੀਂ ਸੀ ਭੇਜਿਆ, ਉਦੋਂ ਮੈਨੂੰ ਬੁਲਾ ਕੇ ਕਹਿਣ ਲੱਗ ਗਏ, ਕਹਿੰਦੇ ਪੁੱਤ ਤੂੰ ਮੇਰੇ ਕੋਲ ਬੈਠ ਆ ਕੇ ਤੈਨੂੰ ਕੁਛ ਸਮਝਾਵਾਂ ਵੀ ਤੂੰ ਪੜ੍ਹੀ ਲਿਖੀ ਆ, ਜੋਬ ਕਰਦੀ ਆ, ਆਪਣੇ ਪੈਸੇ ਇੱਧਰ ਕਿੱਧਰ ਫੂਕਦੀ ਆ, ਇਹਨੂੰ ਕਿਉਂ ਸ਼ਾਪਿੰਗਾਂ ਕਰਾਨੀ ਆ।
ਮੇਰੇ ਨਾਲ ਵੀ ਇੰਨੇ ਮਿੱਠੇ ਪਿਆਰੇ ਬਣੇ ਹੋਏ ਸੀ ਕਿ ਸਾਰਾ ਦਿਨ ਤੂੰ ਘਰ ਦਾ ਕੰਮ ਕਰਦੀ ਰਹਿੰਦੀ ਹੈ, ਇਹ ਤੇ ਬਾਹਰ ਘੁੰਮਦੀ।
ਹਾਏ ਦੱਸ ਦੀਦੀ, ਫਿਰ ਆਪਾਂ ਦੋਨਾਂ ਨੂੰ ਲੜਾਉਣ ਤੇ ਹੋਏ ਪਏ ਨੇ। ਇਹਨਾਂ ਨੂੰ ਤਾਂ ਆਪਾਂ ਸਬਕ ਚੁਕਾਉਂਦੇ ਆ ਫਿਰ ਸੱਸ ਨੂੰ।
ਏਦਾਂ ਕਰਦੇ ਆ, ਸਬਕ ਕੋਈ ਸਕੀਮ ਲਾਉਂਦੇ ਆ ਤੇ ਇਹਨਾਂ ਨੂੰ ਆਪਾਂ ਸਬਕ ਸਿਖਾਉਂਦੇ ਆ।
ਹਾਂ, ਕਿਉਂਕਿ ਐਂ ਤਾਂ ਚੱਲਣਾ ਨੀ ਗਾ ਦੇਖੋ।
ਤੇ ਤੁਸੀਂ ਉਹਦੇ ਵਿੱਚ ਪੂਰਾ ਮੇਰਾ ਸਾਥ ਦੇਣਾ, ਜਿੱਦਾਂ ਕਹੂੰਗੀ ਉਦਾਂ ਹੀ ਕਰਨਾ, ਠੀਕ ਹੈ?
ਠੀਕ ਠੀਕ ਹੈ ਦੀਦੀ, ਠੀਕ ਹੈ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ।
ਰਵਿੰਦਰ ਪੁੱਤ, ਇੱਕ ਕੱਪ ਚਾਹ ਹੀ ਬਣਾ ਲਾ।
ਹਾਂਜੀ ਮੰਮੀ, ਨਵੀਂ ਨੂੰ ਕਹਿ ਦੋ ਮੈਂ ਭਾਂਡੇ ਮਾਂਜਦੀ ਪਈ ਆ, ਹਜੇ ਮੇਰੇ ਕੋਲ ਟਾਈਮ ਨਹੀਂ ਹੈਗਾ। ਜਦੋਂ ਦੇਖ ਲਓ ਕਦੀ ਚਾਹ ਬਣਾ ਦਿਓ, ਕਦੀ ਰੋਟੀ ਬਣਾ ਦਿਓ, ਸਾਰੇ ਕੰਮ ਮੈਂ ਹੀ ਕਰਾਂ। ਉਹ ਵਿਹਲੀ ਮਹਾਰਾਣੀ ਕੀ ਕਰਦੀ ਪਈ ਹੈ?
ਨਵੀਂ ਪੁੱਤ, ਉਹਨੇ ਤਾਂ ਚਾਹ ਬਣਾ ਕੇ ਨਹੀਂ ਦਿੱਤੀ, ਤੂੰ ਹੀ ਬਣਾ ਕੇ ਦੇ ਦੇ ਮੈਨੂੰ।
ਠੀਕ ਹੈ ਮੰਮੀ, ਮੈਨੂੰ ਨਾ ਆਫਿਸ ਤੋਂ ਕਾਲ ਆਈ ਹੋਈ ਹੈ, ਤੁਸੀਂ ਦੀਦੀ ਨੂੰ ਕਹਿ ਦਿਓ ਮੈਂ ਆਫਿਸ ਗੱਲ ਕਰਿਆ ਆਵਾਂ ਆਪਣੀ। ਹੈਲੋ, ਹਾਂਜੀ ਹਾਂਜੀ।
ਵੱਡੀ ਮੇਰੀ ਗੱਲ ਸੁਣਦੀ ਆ ਤੇ ਨਾ ਛੋਟੀ ਮੇਰੀ ਗੱਲ ਸੁਣਦੀ ਆ। ਮੈਂ ਤਾਂ ਗਲਤੀ ਕਰਤੀ ਇਹਨਾਂ ਨੂੰ ਅੱਡ ਅੱਡ ਕਰਕੇ, ਕਮ ਸੇ ਕਮ ਮੈਨੂੰ ਟਾਈਮ ਨਾਲ ਰੋਟੀ ਪਾਣੀ ਤਾਂ ਮਿਲਦਾ ਸੀ। ਮੈਂ ਤਾਂ ਪੰਗਾ ਹੀ ਪਾ ਲਿਆ ਇਹਨਾਂ ਨੂੰ ਅੱਡ ਕਰਕੇ।
ਮੰਮੀ ਜੀ, ਕੀ ਹੋਇਆ ਤੁਹਾਨੂੰ?
ਮੰਮੀ ਜੀ ਕੀ ਹੋਇਆ? ਕੀ ਹੋਇਆ ਮੰਮੀ ਜੀ?
ਪੁੱਤ ਮੈਨੂੰ ਪੁੱਤ ਮੈਨੂੰ ਬਹੁਤ ਪਛਤਾਵਾ ਹੁੰਦਾ, ਮੈਂ ਤੁਹਾਨੂੰ ਅੱਡ ਕਰਨੇ ਦੀ ਬਹੁਤ ਕੋਸ਼ਿਸ਼ ਕੀਤੀ। ਪਰ
ਦੇਖੋ ਮੰਮੀ, ਮੈਂ ਤਾਂ ਨਾ ਦੀਦੀ ਨੂੰ ਆਪਣੀ ਬੜੀ ਭੈਣ ਮੰਨਦੀ ਆ, ਉਹਨਾਂ ਨੂੰ ਕਦੇ ਜਠਾਣੀ ਵਾਲਾ ਦਰਜਾ ਦਿੱਤਾ ਹੀ ਨਹੀਂ, ਨਾ ਅਸੀਂ ਮਿਲਿਆ ਵਰਤਿਆ ਮੈਂ ਵੀ ਮੈਂ ਦੀਦੀ ਨੂੰ ਜਠਾਣੀ ਜਾਂ ਦਰਾਣੀ ਵਾਲਾ, ਇਹ ਵੀ ਮੈਨੂੰ ਛੋਟੀ ਭੈਣ ਵਾਂਗ ਪਿਆਰ ਦਿੰਦੇ ਨੇ।
ਕਿਉਂਕਿ ਮੰਮੀ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੇ ਦੋਨੇ ਮੁੰਡੇ ਇੱਕ ਘਰ ਵਿੱਚ ਤੁਹਾਡੀਆਂ ਅੱਖਾਂ ਦੇ ਸਾਹਮਣੇ ਰਹਿਣ। ਜੇ ਅਸੀਂ ਦੋਨੋਂ ਲੜਾਂਗੇ ਤਾਂ ਫਿਰ ਤਾਂ ਤੁਹਾਡੇ ਮੁੰਡੇ ਅਲੱਗ ਹੋ ਜਾਣਗੇ, ਤਾਂ ਫਿਰ ਜੇ ਅਸੀਂ ਅਲੱਗ ਹੋ ਜਾਂਗੇ ਤਾਂ ਫਿਰ ਤੁਸੀਂ ਦੱਸੋ ਤੁਸੀਂ ਕਿਹਦੇ ਨਾਲ ਰਹੋਗੇ, ਵੱਡੇ ਨਾਲ ਰਹੋਗੇ ਜਾਂ ਛੋਟੇ ਨਾਲ, ਜਿਹਦਾ ਫੈਸਲਾ ਤੁਸੀਂ ਨਹੀਂ ਕਰ ਸਕਦੇ।
ਹੂੰ।
ਇਸ ਕਰਕੇ ਅਸੀਂ ਆਪਸ ਵਿੱਚ ਪਿਆਰ ਨਾਲ ਰਹਿੰਦੇ ਹਾਂ। ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਅਸ
ਵੀ ਮੇਰੇ ਬੱਚੇ ਇਕੱਠੇ ਰਹਿੰਦੇ ਨੇ, ਪਿਆਰ ਨਾਲ ਰਹਿੰਦੇ ਨੇ,
ਹੂੰ
ਅੱਜ ਦੇ ਟਾਈਮ ਵਿੱਚ ਲੋਕ ਇਕੱਠੇ ਰਹਿ ਕੇ ਬਿਲਕੁਲ ਵੀ ਖੁਸ਼ ਨਹੀਂ, ਸਾਰੇ ਚਾਹੁੰਦੇ ਆ ਕਿ ਅਸੀਂ ਆਪਣਾ ਅਲੱਗ-ਅਲੱਗ ਰਹੀਏ।
ਲੜਦੇ ਨਹੀਂ ਹੈਗੇ। ਹੂੰ।
ਤੇ ਮੰਮੀ ਜੀ ਤੁਸੀਂ ਇਹ ਸੋਚ ਵੀ ਕਿੱਦਾਂ ਲਿਆ ਕਿ ਅਸੀਂ ਕਦੀ ਵੀ ਤੁਹਾਡੇ ਤੋਂ ਬਾਹਰ ਚਲੇ ਜਾਊਂਗੀਆਂ? ਅਸੀਂ ਦੋਨੋਂ ਹਮੇਸ਼ਾ ਹੀ ਤੁਹਾਡੀ ਆਗਿਆ ਦਾ ਪਾਲਣ ਕਰਦੀਆਂ ਵਾਂ ਤੇ
ਨਾਲੇ ਅਸੀਂ ਤੁਹਾਨੂੰ
ਹੂੰ
ਕਰਦੀਆਂ ਰਵਾਂਗੀਆਂ।
ਮੰਮੀ ਜੀ ਉਸ ਦਿਨ ਸੂਟ ਤੁਹਾਨੂੰ ਸਪੈਸ਼ਲ ਲੈ ਕੇ ਜਾਣਾ ਸੀਗਾ, ਅਸੀਂ ਅਸੀਂ ਸੋਚਿਆ ਸੀ ਮੰਮੀ ਨੂੰ ਆਪਣੀ ਪਸੰਦ ਦਾ ਸੂਟ ਦਵਾਵਾਂਗੇ, ਕਿਉਂਕਿ ਸਾਡੀ ਪਸੰਦ ਦਾ ਕਈ ਵਾਰ ਨਹੀਂ ਪਸੰਦ ਆਉਂਦਾ ਹੈਗਾ ਤੁਹਾਨੂੰ। ਅਸੀਂ ਸੋਚਿਆ ਸੀ ਤੁਹਾਨੂੰ ਸਪੈਸ਼ਲ ਲੈ ਕੇ ਜਾਵਾਂਗੇ ਦੁਕਾਨ 'ਤੇ ਜਿੱਥੇ ਸੇਲ ਲੱਗੀ ਹੋਈ ਆ, ਵਧੀਆ ਹੈ ਨਾ ਦੀਦੀ, ਆਪਣੀ ਆਹੀ ਗੱਲ ਹੋਈ ਸੀਗੀ।
ਹਾਂਜੀ। ਤੇ ਤੁਸੀਂ ਇਹ ਸੋਚ ਲਿਆ ਕਿ ਅਸੀਂ ਆਪਣੇ ਲਈ ਲਿਆਏ ਤੇ ਤੁਹਾਡੇ ਲਈ ਨਹੀਂ ਲੈ ਕੇ ਆਏ, ਐਦਾਂ ਕਦੀ ਨਹੀਂ ਹੋ ਸਕਦਾ ਮੰਮੀ ਜੀ।
ਤੁਹਾਡੇ ਲਈ।
ਨਹੀਂ ਪੁੱਤ, ਮੇਰੀ ਤਾਂ ਮਾਤੀ ਮਾਰੀ ਗਈ ਸੀ ਕਿ ਮੈਂ ਤੁਹਾਡੇ ਨਾਲ ਇਦਾਂ ਕੀਤਾ। ਤੁਸੀਂ ਮੇਰੀਆਂ ਨੋਹਾਂ ਨਹੀਂ, ਮੇਰੀਆਂ ਧੀਆਂ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਡੀ ਵੀਡੀਓ ਜੇ ਚੰਗੀ ਲੱਗੀ ਹੈ ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਛੋਟੀ ਜੀ ਕੋਸ਼ਿਸ਼ ਹੈ ਕਿ ਅਸੀਂ ਇੱਕ ਵਧੀਆ ਸੁਨੇਹਾ ਦਈਏ ਤੇ ਐਵੇਂ ਦੀਆਂ ਵੀਡੀਓਜ਼ ਬਣਾਈਏ ਜਿਹੜੀਆਂ ਤੁਸੀਂ ਪੂਰੀ ਫੈਮਿਲੀ ਵਿੱਚ ਬੈਠ ਕੇ ਦੇਖ ਸਕੋ। ਸੋ ਅਸੀਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੇ ਤੁਹਾਨੂੰ ਸਾਡੀ ਵੀਡੀਓ ਬਿਲਕੁਲ ਵੀ ਥੋੜੀ ਜਿਹੀ ਵੀ ਚੰਗੀ ਲੱਗੀ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ।
ਨਾਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਜ਼ਰੂਰ ਕਰਿਓ।